ਸਭ ਤੋਂ ਪਹਿਲਾਂ ਤੁਹਾਡੇ ਮਾਧਿਅਮ ਤੇ ਮੈਂ ਆਪਣੇ ਸਰੋਤਿਆਂ ਨੂੰ, ਵਿਊਅਰਸ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਅੱਜ ਜਿਹੜਾ ਸਾਡਾ ਪ੍ਰੋਗਰਾਮ ਚੱਲ ਰਿਹਾ ਹੈ ਮਾਨ ਸਾਹਿਬ ਦਾ ਸਾਡੇ ਤਹਿਸੀਲਦਾਰਾਂ ਦੀ ਹੜਤਾਲ ਦੇ ਸਬੰਧ ਵਿੱਚ, ਉਸ ਸੰਬੰਧੀ ਮੈਂ ਪ੍ਰੈਸ ਕਾਨਫਰੰਸ ਜਿਹੜੀ ਉਹ ਕਰਨ ਜਾ ਰਿਹਾ। ਮੈਂ ਮਾਨਯੋਗ ਭਗਵੰਤ ਮਾਨ ਜੀ ਨੂੰ, ਸੀਐਮ ਪੰਜਾਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਕਿ ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਪਹਿਲੀ ਵਾਰੀ ਪੰਜਾਬ ਦੀ ਹਿਸਟਰੀ ਦੇ ਵਿੱਚ ਇਸ ਤਰ੍ਹਾਂ ਦਾ ਐਕਸ਼ਨ ਲਿਆ ਹੈ। ਕੈਰੋਂ ਸਾਹਿਬ ਦੇ ਟਾਈਮ ਤੇ ਪਟਵਾਰੀਆਂ ਨੇ ਹੜਤਾਲ ਕੀਤੀ ਸੀ ਔਰ ਪਟਵਾਰੀਆਂ ਨੂੰ ਇਸੇ ਤਰ੍ਹਾਂ ਸਸਪੈਂਡ ਕਰਕੇ ਨਵੀਂ ਭਰਤੀ ਕੀਤੀ ਗਈ ਸੀ। ਅੱਜ ਮਾਨ ਸਾਹਿਬ ਨੇ ਕਾਂ ਮਾਰ ਕੇ ਟੰਗ ਦਿੱਤਾ ਹੈ ਔਰ ਲੋਕਾਂ ਨੂੰ ਦਿਖਾ ਦਿੱਤਾ ਹੈ, ਕਿਉਂਕਿ ਤਹਿਸੀਲਦਾਰਾਂ ਨੇ ਰਿਸ਼ਵਤਖੋਰੀ ਨੂੰ ਆਪਣਾ ਜਨਮ ਸਿੱਧ ਅਧਿਕਾਰ ਸਮਝਿਆ ਹੋਇਆ ਹੈ। ਕੱਲ੍ਹ ਮੈਂ ਟੀਵੀ ਦੇਖ ਰਿਹਾ ਸੀ, ਉਸ ਵਿੱਚ ਤਹਿਸੀਲਦਾਰਾਂ ਦੇ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਬੋਲ ਰਹੇ ਸੀਗੇ ਔਰ ਉਹ ਕਹਿ ਰਹੇ ਸੀ ਜੀ ਬਾਹਰ ਲਿਸਟਾਂ ਲੱਗੀਆਂ ਹੋਈਆਂ ਨੇ, ਉਹਨਾਂ ਲਿਸਟਾਂ ਦੇ ਮੁਤਾਬਕ ਪੈਸੇ ਲਏ ਜਾਂਦੇ ਨੇ। ਮੈਂ ਉਹਨਾਂ ਨੂੰ ਚੈਲੰਜ ਕਰਕੇ ਕਹਿਣਾ ਕਿ ਕੋਈ ਇੱਕ ਵਸੀਕਾ ਨਵੀਸ ਦਿਖਾ ਦਿਓ ਜਿਹੜਾ ਲਿਸਟ ਦੇ ਮੁਤਾਬਕ ਪੈਸੇ ਚਾਰਜ ਕਰ ਰਿਹਾ, ਔਰ ਪੈਸੇ ਚਾਰਜ ਕਰਨ ਤੋਂ ਬਾਅਦ ਐਡੀਸ਼ਨ 10,000 ਰੁਪਏ ਦੀ ਫੀਸ ਜਮ੍ਹਾਂ ਕੀਤੀ ਜਾਂਦੀ ਹੈ, ਜਿਹਨੂੰ ਨਾਂ ਦਿੱਤਾ ਜੀ ਉੱਪਰ ਜਾਣੀ ਹੈ, ਉਹ ਤਹਿਸੀਲਦਾਰ ਦੇ ਖਾਤੇ 'ਚ ਜਾਂਦੀ ਹੈ। ਲੋਕ ਰਜਿਸਟਰੀਆਂ ਕਰਾਉਣ ਵਾਸਤੇ ਇੰਨੇ ਕੁ ਪਰੇਸ਼ਾਨ ਹੁੰਦੇ ਨੇ ਕਿ ਵੀਲ ਚੇਅਰ ਤੇ ਬਜ਼ੁਰਗ ਵਿਚਾਰੇ ਰਜਿਸਟਰੀ ਕਰਾਉਣ ਵਾਸਤੇ ਆਏ ਨੇ, 3-3 ਘੰਟੇ ਤਹਿਸੀਲਦਾਰ ਦੀ ਇੰਤਜ਼ਾਰ ਕਰਨੀ ਪੈਂਦੀ ਹੈ। ਗਰਮੀਆਂ ਦੇ ਦਿਨਾਂ ਦੇ ਵਿੱਚ 3 ਘੰਟੇ ਸਜ਼ਾ ਭੁਗਤਣੀ ਪੈਂਦੀ ਹੈ। ਲੋਕ ਤਹਿਸੀਲ ਜਾਣ ਤੋਂ ਡਰਦੇ ਨੇ। ਲੋਕਾਂ ਨੂੰ ਇੰਨਾ ਕੁ ਗੁੰਮਰਾਹ ਕੀਤਾ ਜਾਂਦਾ, ਇੰਨਾ ਪਰੇਸ਼ਾਨ ਕੀਤਾ ਜਾਂਦਾ। ਮੈਂ ਕਹਿੰਦਾ ਮਾਨ ਸਾਹਿਬ ਨੇ ਐਡਾ ਵਧੀਆ ਕੰਮ ਕੀਤਾ ਔਰ ਲੋਕਾਂ ਦਾ ਦਿਲ ਜਿੱਤ ਲਿਆ। ਜੇ ਇਹ ਰੈਵਨਿਊ ਡਿਪਾਰਟਮੈਂਟ ਸਾਡਾ ਠੀਕ ਹੋ ਜਾਏ ਤੇ ਸਾਡੇ ਪੰਜਾਬ ਦੀ ਇਕਨੋਮੀ ਸੁਧਰ ਸਕਦੀ ਹੈ, ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਹੋ ਸਕਦਾ ਹੈ। <coughs> ਸੌਰੀ। ਇਸ ਦੇ ਨਾਲ ਨਾਲ ਮੈਂ ਜੇ ਪਟਵਾਰੀਆਂ ਦੀ ਗੱਲ ਕਰਾਂ, ਪਟਵਾਰੀ ਰਜਿਸਟਰੀ ਹੋ ਜਾਂਦੀ ਹੈ, ਇੰਤਕਾਲ ਚੜ੍ਹਾਉਂਦੇ ਨੇ। ਮੈਂ ਸਫਰਰ ਰਿਹਾ, ਮੈਂ ਆਪਣੀ ਕਹਾਣੀ ਸੁਣਾਨਾ। ਮੇਰਾ ਨਾਮ ਵਰਿੰਦਰ ਕੁਮਾਰ ਹੈ, ਮੇਰੇ ਨਾਂ ਤੇ ਸੁਰਿੰਦਰ ਕੁਮਾਰ ਲਿਖ ਦਿੱਤਾ ਗਿਆ ਔਰ ਕਰੈਕਸ਼ਨ ਕਰਨ ਦੇ ਮੇਰੇ ਕੋਲ 35,000 ਰੁਪਏ ਮੰਗੇ ਗਏ, ਜਦੋਂ ਕਿ ਮੈਂ ਆਮ ਆਦਮੀ ਪਾਰਟੀ ਦਾ ਇੱਕ ਵਲੰਟੀਅਰ ਸੀਗਾ। ਮੈਂ ਜਾ ਕੇ ਰੌਲਾ ਪਾਇਆ ਕੀਤਾ, 3 ਮਹੀਨੇ ਦੀ ਜੱਦੋ-ਜਹਿਦ ਤੋਂ ਬਾਅਦ ਜਾ ਕੇ ਮੇਰਾ ਨਾਂ ਜਿਹੜਾ ਉਹ ਦਰੁਸਤ ਕੀਤਾ ਗਿਆ। ਪਟਵਾਰੀ ਜਾਣ ਬੁੱਝ ਕੇ ਆਪਣੇ ਕਰਿੰਦਿਆਂ ਕੋਲੋਂ ਨਾਂ ਗਲਤ ਕਰਾਉਂਦੇ ਨੇ, ਉਹਨਾਂ ਨੂੰ ਦਰੁਸਤ ਕਰਨ ਦੇ ਪੈਸੇ ਮੋਟੀ ਰਕਮ 50,000, 35,000, 40,000 ਦੀ ਡਿਮਾਂਡ ਕੀਤੀ ਜਾਂਦੀ ਹੈ। ਕੀ ਇਹ ਰਿਸ਼ਵਤਖੋਰੀ ਨਹੀਂ? ਕੀ ਇਹਨਾਂ ਦੇ ਹੱਕ ਹਲਾਲ ਦੇ ਪੈਸੇ ਨੇ? ਕੀ ਇਹਨਾਂ ਦੀ ਇਮਾਨਦਾਰੀ ਦੀ ਕਮਾਈ ਹੈ? ਇਹਨਾਂ ਦੀਆਂ ਤਨਖਾਹਾਂ ਘੱਟ ਨੇ? ਇੰਨੀਆਂ ਇੰਨੀਆਂ ਤਨਖਾਹਾਂ ਲੈਣ ਦੇ ਬਾਵਜੂਦ ਤਹਿਸੀਲਦਾਰਾਂ ਨੇ ਤੇ ਪਟਵਾਰੀਆਂ ਨੇ ਰਲ ਕੇ ਲੋਕਾਂ ਨੂੰ ਲੁੱਟਣ ਦਾ ਕੰਮ ਕੀਤਾ ਹੋਇਆ। ਮੈਂ ਮਾਨ ਸਾਹਿਬ ਤੁਹਾਨੂੰ ਇੱਕ ਵਾਰੀ ਫੇਰ ਵਧਾਈ ਦੇਣੀ ਚਾਹੁੰਦਾ ਕਿ ਤੁਸੀਂ ਐਡਾ ਸ਼ਲਾਘਾਯੋਗ ਕੰਮ ਕੀਤਾ ਹੈ। ਪਰਮਾਤਮਾ ਤੁਹਾਨੂੰ ਤਾਕਤ ਬਖਸ਼ੇ, ਚੜ੍ਹਦੀਆਂ ਕਲਾਂ 'ਚ ਰਹੋ ਤੁਸੀਂ ਔਰ ਇਸੇ ਤਰ੍ਹਾਂ ਇਸ ਤਰ੍ਹਾਂ ਦੀ ਕਰਪਸ਼ਨ ਨੂੰ ਨੱਥ ਪਾਉਂਦੇ ਰਹੋ। ਪੰਜਾਬ ਕਰਪਸ਼ਨ ਫ੍ਰੀ ਹੋਣਾ ਚਾਹੀਦਾ, ਹੋਣਾ ਚਾਹੀਦਾ।
ਜਿਹੜਾ ਮਾਨ ਸਾਹਿਬ ਨੇ ਨਸ਼ੇ ਦੇ ਵਿਰੁੱਧ ਅਭਿਆਨ ਛੇੜਿਆ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਨਸ਼ਿਆਂ ਦੇ ਖਿਲਾਫ ਜਿਹੜਾ ਅਭਿਆਨ ਛੇੜਿਆ, ਉਹ ਵੀ ਬਹੁਤ ਸ਼ਲਾਘਾਯੋਗ ਹੈ। ਅੱਜ ਕਈ ਲੋਕ PLI ਪਾਈ ਫਿਰਦੇ ਨੇ ਔਰ ਇਹ ਕਹਿੰਦੇ ਨੇ ਜੀ ਇਹ ਲੋਕਾਂ ਦੀਆਂ ਬਿਲਡਿੰਗਾਂ ਨਹੀਂ ਢਹਿਣੀਆਂ ਚਾਹੀਦੀਆਂ। ਜਦੋਂ ਜਿਨ੍ਹਾਂ ਲੋਕਾਂ ਦੇ ਬੱਚੇ ਵਿਗੜ ਜਾਂਦੇ ਨੇ, ਮਰ ਜਾਂਦੇ ਨੇ, ਘਰ ਢਹਿ ਜਾਂਦੇ ਨੇ, ਉਸ ਵੇਲੇ ਇਹਨਾਂ ਨੂੰ ਕਿਸੇ ਦੀ ਸਮਝ ਨਹੀਂ ਆਉਂਦੀ। ਅੱਜ ਛੇਵਾਂ ਦਰਿਆ ਪੰਜਾਬ ਦੇ ਵਿੱਚ ਨਸ਼ਿਆਂ ਦਾ ਵਗ ਰਿਹਾ। ਸਾਡੀ ਨੌਜਵਾਨ ਪੀੜ੍ਹੀ ਤਰਾਹੀ ਤਰਾਹੀ ਕਰ ਰਹੀ ਹੈ, ਨਸ਼ਿਆਂ ਦੇ ਵਿੱਚ ਵਿਗੜਦੀ ਜਾ ਰਹੀ ਹੈ, ਰੁੜ੍ਹਦੀ ਜਾ ਰਹੀ ਹੈ। ਉਹਨਾਂ ਨੂੰ ਬਚਾਉਣ ਵਾਲਾ ਕੋਈ ਨਹੀਂ। ਅਗਰ ਇਨੀਸ਼ੀਏਟ ਲਿਆ ਗਿਆ, ਨਸ਼ਿਆਂ ਨੂੰ ਰੋਕਣ ਦਾ ਕੰਮ ਕੀਤਾ ਗਿਆ, ਤੇ ਮੈਂ ਮਾਨ ਸਾਹਿਬ ਦੀ ਇਸ ਤੇ ਵੀ ਬਹੁਤ ਸ਼ਲਾਘਾ ਕਰਦਾ ਹਾਂ ਉਹਨਾਂ ਨੂੰ।